ਕਿਉਂਕਿ ਇੱਕ ਅਜਿਹੇ ਸਮੇਂ ਆਉਂਦੇ ਆ ਬਾਰ-ਬਾਰ ਜ਼ਿੰਦਗੀਆਂ ਦੇ ਵਿੱਚ, ਉਹ ਜਿਹੜੇ ਸੰਘਰਸ਼ਾਂ ਦੇ ਰਾਹ ਤੇ ਵੀ ਤੋਰ ਦਿੰਦੇ ਆ ਤੇ ਸਾਡੀ ਮੂਵਮੈਂਟ ਦੇ ਰਸਤੇ ਵੀ ਮੁੜ ਜਾਂਦੇ ਆ। ਤਾਂ ਆਪਾਂ ਜਿਹੜੇ ਉਹਨਾਂ ਸਾਰੇ ਰਾਹਾਂ ਤੋਂ ਲੰਘੇ, ਅੱਜ ਆਪਾਂ ਸਾਰੇ ਇਕੱਠੇ ਹੋਏ ਹੋਏ ਆ। ਬਹੁਤ ਵੱਡੇ ਪੱਧਰ ਤੇ ਤੁਸੀਂ ਤਪ ਆਪਣੇ ਪਿੰਡਿਆਂ ਤੇ ਹੰਢਾਏ ਆ, ਸਾਡੇ ਬਜ਼ੁਰਗ ਬੈਠੇ ਆ, ਕਿਉਂਕਿ ਜ਼ਮੀਨ ਇੱਕ ਜਿਹੜਾ ਵਾਹੁੰਦਾ ਕਿਸਾਨ ਮਜ਼ਦੂਰ ਜਿਹੜਾ ਖੇਤੀ ਦੇ ਵਿੱਚ ਆ ਗਿਆ, ਉਹ ਹਰ ਇੱਕ ਕਿਸਾਨ ਹੈ, ਛੋਟਾ ਹੋਵੇ ਵੱਡਾ ਹੋਵੇ, ਕਿ ਜ਼ਮੀਨ ਸਾਡੀ ਮਾਂ ਹੁੰਦੀ ਹੈ। ਜੇ ਸਾਡੀ ਮਾਂ ਦੀ ਪੱਤ ਨੂੰ ਕੋਈ ਰੋਲੇ ਤਾਂ ਸਾਤੋਂ ਉਹ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਇਸੇ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕਹਿ ਲਈਏ, ਪੂਰੇ ਪੰਜਾਬ ਦੇ ਵਿੱਚ ਉਸ ਤੋਂ ਵੱਡੇ ਪ੍ਰੋਜੈਕਟ ਜਿਹੜੇ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਨੀਤੀਆਂ ਦੇ ਮੁਤਾਬਕ ਲਿਆਂਦੇ ਜਾ ਰਹੇ ਆ, ਤਾਂ ਉਹਦੀ ਭੇਟ ਬਹੁਤ ਵੱਡਾ ਹਿੱਸਾ ਪੰਜਾਬ ਦੀ ਜ਼ਮੀਨ ਜਿਹੜੀ ਹੈ, ਉਪਜਾਊ ਧਰਤੀ, ਜਿੱਥੇ ਸਾਡੇ ਬਜ਼ੁਰਗਾਂ ਨੇ ਇਹਨਾਂ ਜ਼ਮੀਨਾਂ ਨੂੰ ਆਬਾਦ ਕੀਤਾ, ਧੀਆਂ ਪੁੱਤਾਂ ਵਾਂਗੂ ਸਾਂਭਿਆ ਤੇ ਪਾਲਿਆ, ਜਾਣੀ ਪਾਲਣ ਤੋਂ ਮਤਲਬ ਕਿ ਫਸਲ ਦੀ ਉਪਜ ਉਪਜ ਹੋਣ ਲੱਗੀ, ਉਪਜਾਊ ਜ਼ਮੀਨ ਬਣਾ ਲਈ। ਜਦੋਂ ਸਾਤੋਂ ਖੋਹੀਆਂ ਜਾਣ, ਸਾਡੀਆਂ ਉਹਨਾਂ ਜ਼ਮੀਨਾਂ ਤੇ ਜਬਰੀ ਕਬਜ਼ੇ ਕੀਤੇ ਜਾਣ, ਤਾਂ ਉਹ ਇੱਕ ਉਸ ਮਿੱਟੀ ਨਾਲ ਜੁੜੇ ਹੋਏ ਉਸ ਕਿਸਾਨ ਦੀ ਜ਼ਮੀਰ ਜਾਗਦੀ ਹੈ ਤੇ ਉਹਦਾ ਅੰਦਰੋਂ ਮਰ ਜਾਂਦਾ ਹੈ ਕਿ ਸਾਡੀ ਇਹ ਪੁੱਤਾਂ ਵਾਂਗੂ ਪਾਲੀ ਤੇ ਪਲੋਸੀ ਹੋਈ ਕਮਾਈ ਹੋਈ ਜ਼ਮੀਨ ਸਾਤੋਂ ਅੱਜ ਖੁੱਸ ਰਹੀ ਹੈ। ਤਾਂ ਇਸ ਕਰਕੇ ਭਰਾਵੋ, ਕਿਉਂਕਿ ਬਹੁਤ ਵੱਡੇ ਮਸਲੇ ਆ ਪੂਰੇ ਦੇਸ਼ ਦੇ ਵਿੱਚ, ਪੂਰੀ ਪੰਜਾਬ ਦੀ ਧਰਤੀ ਤੇ, ਕੱਲਾ ਇਹਨਾਂ ਭਰਾਵਾਂ ਦਾ ਮਸਲਾ ਨਹੀਂ। ਜਿਸ ਦਿਨ ਤੋਂ ਸਾਡੇ ਭਾਰਤ ਮਾਲਾ ਪ੍ਰੋਜੈਕਟ ਇਹ ਰੋਡ ਵੱਡਾ ਨਿਕਲਿਆ ਜੰਮੂ ਕਟੜਾ, ਤਾਂ ਇਹਦੇ ਵਿੱਚ ਸੈਂਕੜੇ ਕੀ ਹਜ਼ਾਰਾਂ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਪ੍ਰਾਪਰਟੀਆਂ ਬਰਬਾਦ ਹੋਈਆਂ। ਇਸ ਗੱਲ ਦੇ ਉੱਤੋਂ ਉੱਥੇ ਸਰਕਾਰ ਆਪਣੀ ਦਲੀਲ ਨਾਲ ਗੱਲ ਰੱਖੇ, ਕੇਂਦਰ ਦੀ ਸਰਕਾਰ ਰੱਖੇ ਤੇ ਉਹਦੀ ਪਾਲਿਸੀ ਨੂੰ ਪੰਜਾਬ ਸਰਕਾਰ ਰੱਖੇ ਕਿ ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਵਿਕਾਸ ਵੱਡੇ ਪੱਧਰ ਤੇ ਹੋ ਰਿਹਾ ਹੈ। ਇਸ ਵਿਕਾਸ ਦੇ ਨਾਲ ਸਾਡੇ ਕਿਰਤੀ ਲੋਕਾਂ ਦੀ ਜੂਨ ਸੁਧਰੂਗੀ, ਇਹਨਾਂ ਦੀਆਂ ਕਿਰਤ ਕਮਾਈਆਂ ਦੇ ਵਿੱਚ ਵਾਧੇ ਹੋਣਗੇ, ਕਿਸਾਨ ਖੁਸ਼ਹਾਲ ਹੋਣਗੇ। ਬਹੁਤ ਲੰਮੀਆਂ ਗੱਲਾਂ ਇਸ ਤਰ੍ਹਾਂ ਦੀਆਂ, ਪਰ ਜਿਸ ਕਿਸਾਨ ਦੀ ਉਹ ਜ਼ਮੀਨ ਖੁੱਸ ਜਾਵੇ ਤਾਂ ਅੱਗੇ ਉਹਦੇ ਪੱਲੇ ਕੁਝ ਨਾ ਪਵੇ, ਤਾਂ ਭਰਾਵੋ ਵਕਤ ਕਿਹੜਾ ਹੁੰਦਾ, ਤਾਂ ਅਸੀਂ ਉਹ ਅੰਦਰੋਂ ਸੋਚ ਕੇ ਉਹਨੂੰ ਮਹਿਸੂਸ ਕਰ ਸਕਦੇ ਹਾਂ ਕਿ ਅਸੀਂ ਫਿਰ ਕਰ ਕੀ ਰਹੀ ਕਰ ਕੀ ਲਈਏ। ਜਿਸ ਦਿਨ ਤੋਂ ਇੱਥੋਂ ਇਸ ਧਰਤੀ ਦੇ ਉੱਤੇ ਰੋਡ ਦੀ ਸ਼ੁਰੂਆਤ ਹੋਈ ਹੈ, ਉਸ ਵਕਤ ਵੀ ਕਿਉਂਕਿ ਜ਼ਮੀਨ ਦੇ ਮਾਲਕ ਆਪਾਂ ਕਾਗਜ਼ਾਂ ਦੇ ਵਿੱਚ ਰਜਿਸਟਰੀਆਂ, ਗਿਰਦਾਵਰੀਆਂ, ਇੰਤਕਾਲ ਐਰਾ ਵਗੈਰਾ ਜਿੰਨਾ ਸਿਸਟਮ ਹੈ ਸਾਰਾ ਤਾਮਜਾਮ ਆਪਣਾ, ਇੱਕ ਪਾਸੇ ਜੇ ਕਾਨੂੰਨ ਦੇ ਮੁਤਾਬਕ ਕੋਈ ਲੜਾਈ ਲੜੀਏ, ਕਿਸੇ ਜ਼ਮੀਨ ਦਾ, ਕਿਸੇ ਦੋ ਕਿਸਾਨਾਂ ਦਾ ਕਿਸੇ ਨਾਲ ਛੋਟਾ ਮੋਟਾ ਡਿਸਪਿਊਟ ਹੋ ਜੇ, ਤਾਂ ਉਹ ਕੋਰਟ ਕਚਹਿਰੀਆਂ ਦੇ ਵਿੱਚ ਗੱਲ ਜਾਂਦੀ ਹੈ, ਤਾਂ ਉੱਥੇ ਇੱਕ ਵੱਡੇ ਪੱਧਰ ਤੇ ਅਦਾਲਤਾਂ ਇਹ ਫੈਸਲਾ ਕਰਦੀਆਂ ਕਿ ਆਹ ਕਾਗਜ਼ਾਂ ਦੇ ਮੁਤਾਬਕ ਭਾਈ ਇਹ ਮਾਲਕ ਹੈ, ਤੁਸੀਂ ਇਹਦੇ ਵਿੱਚ ਹੱਕਦਾਰ ਨਹੀਂ, ਪੈਰ ਨਹੀਂ ਧਰ ਸਕਦੇ। ਤਾਂ ਸਾਡੀਆਂ ਮਾਲਕੀਆਂ ਉਹਨਾਂ ਨੀਤੀਆਂ ਦੇ ਤਹਿਤ ਸਾਨੂੰ ਪੁੱਛਿਆ ਨਹੀਂ ਜਾਂਦਾ ਕਿ ਤੁਸੀਂ ਜ਼ਮੀਨ ਦੇਣੀ ਹੈ ਜਾਂ ਨਹੀਂ ਦੇਣੀ, ਰੇਟ ਕੀ ਹੈ, ਇਹਦੇ ਮਾਲਕ ਕਦੋਂ ਤੋਂ, ਕਿਹੜੀ ਤੁਹਾਡੀ ਫਸਲ ਬੀਜੀ ਹੈ। ਜੋ ਵੀ ਆਪਾਂ ਅੱਜ ਤੱਕ ਕੀਤਾ ਤੇ ਕਰਿਆ ਕਰ ਰਹੇ ਸੀ, ਉੱਥੋਂ ਤੱਕ ਸਾਥੋਂ ਪ੍ਰਵਾਨਗੀਆਂ ਨਹੀਂ ਲਈਆਂ ਜਾਂਦੀਆਂ। ਰਾਤੋਂ ਰਾਤ ਕਾਗਜ਼ਾਂ ਦੇ ਵਿੱਚ ਰਜਿਸਟਰੀਆਂ, ਗਿਰਦਾਵਰੀ, ਇੰਤਕਾਲ ਉਹਨਾਂ ਵੱਡੇ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਕੰਪਨੀਆਂ ਦੇ, ਉਹਨਾਂ ਸਰਕਾਰ ਦੇ ਅਦਾਰਿਆਂ ਦੇ ਨਾਂ ਹੋ ਜਾਂਦੇ ਆ। ਉੱਥੇ ਸਾਡੀਆਂ ਮਾਲਕੀਆਂ ਨਹੀਂ, ਉੱਥੇ ਕੋਰਟ ਵੀ ਸੁਣਵਾਈ ਨਹੀਂ ਕਰਦਾ ਕਿ ਪ੍ਰੋਜੈਕਟ ਪਾਸ ਹੋਏ ਹੋਏ ਹੈ, ਇਹਨਾਂ ਨੂੰ ਮਨਜ਼ੂਰੀ ਮਿਲੀ ਹੋਈ ਹੈ, ਤੁਸੀਂ ਇੱਥੇ ਕੁਝ ਨਹੀਂ ਕਰ ਸਕਦੇ, ਤਾਂ ਰੇਟ ਵੀ ਸਾਡੀ ਮਰਜ਼ੀ ਦਾ ਨਹੀਂ ਹੋ ਸਕਦਾ। ਫਿਰ ਅਸੀਂ ਉਸ ਤੋਂ ਬਾਅਦ ਕੀ ਕਰੀਏ? ਜਿਵੇਂ ਹੁਣ ਪੰਜ ਤਰੀਕ ਨੂੰ ਜਾਂਦੇ ਚੰਡੀਗੜ੍ਹ ਦੇ ਵਿੱਚ ਸਾਡੇ ਕਿਸਾਨਾਂ ਨੂੰ ਬੋਲਿਆ, ਭਗਵੰਤ ਮਾਨ ਦੇ ਬਿਆਨ ਆਏ, ਕਦੇ ਪੰਜਾਬ ਦੇ ਵਿੱਚੋਂ ਜਿਹੜੇ ਵਿਕਾਸ ਹੋ ਰਹੇ ਆ ਵੱਡੇ ਪੱਧਰ ਤੇ, ਇੰਡਸਟਰੀ ਆ ਰਹੀ ਆ, ਉਹ ਗੈਸ ਪਾਈਪਲਾਈਨ ਹੋਵੇ ਉਹਨੂੰ ਰੋਕ ਲੈਂਦੇ ਆ, ਰੋਡਾਂ ਤੇ ਬਹਿ ਜਾਂਦੇ ਆ, ਵੱਡੇ ਰੋਡਾਂ ਦੇ ਪ੍ਰੋਜੈਕਟ ਰੋਕ ਲੈਂਦੇ ਆ, ਕੀ ਕੀ ਮਤਲਬ ਉਹਨੇ ਬਿਆਨਬਾਜ਼ੀਆਂ ਕਰੀਆਂ, ਜਾਂ ਸਾਤੋਂ ਪੁੱਛੇ ਬਿਨਾਂ ਸਾਡੀਆਂ ਜ਼ਮੀਨਾਂ ਤੋਂ ਕਬਜ਼ੇ ਕਰਕੇ ਇਸ ਤਰ੍ਹਾਂ ਦੀਆਂ ਨੀਤੀਆਂ ਦੇ ਤਹਿਤ ਸਾਡਾ ਮਜ਼ਦੂਰ ਭਰਾ ਬੈਠੇ ਆ, ਹਰੀਜਨ ਸੋਸਾਇਟੀ ਵਾਲੇ ਸਾਰੇ ਵੀਰ, ਇਹਦੇ ਵਿੱਚ ਸੈਂਕੜੇ ਪਰਿਵਾਰ ਇਸ ਤਰ੍ਹਾਂ ਦਾ ਆਪਦਾ ਅਨਾਜ ਪੈਦਾ ਕਰਕੇ ਡੰਗਰ ਪਸ਼ੂ ਵਾਸਤੇ ਹਰਾ ਚਾਰਾ ਬੀਜ ਕੇ ਆਪਦਾ ਪਰਿਵਾਰ ਚਲਾ ਰਹੇ ਸੀ। ਕਿਸੇ ਕੋਲੇ ਵਿੱਘਾ, ਕਨਾਲ, ਦੋ ਵਿੱਘੇ, ਚਾਰ ਵਿੱਘੇ ਵਾਹਣ ਹੋ ਸਕਦਾ ਹੈ, ਪਰ ਉਹਨਾਂ ਨੂੰ ਵੀ ਪੁੱਛਿਆ ਨਹੀਂ ਗਿਆ। ਫਿਰ ਵੀ ਆਪਣੀ ਮਰਜ਼ੀ ਦੇ ਨਾਲ ਉੱਥੇ ਕਬਜ਼ੇ ਥੋਪੇ ਗਏ ਤੇ ਉਹਨਾਂ ਦੇ ਕੋਈ ਰੇਟ ਨਹੀਂ, ਕੋਈ ਭਾਅ ਨਹੀਂ, ਕੋਈ ਪੁੱਛ ਪੜਤਾਲ ਨਹੀਂ, ਤੇ ਫਿਰ ਦੁੱਖ ਕਿਉਂ ਨਾ ਹੋਵੇ ਬਾਈ। ਤੇ ਉਸ ਤੋਂ ਬਾਅਦ ਜੇ ਉਸ ਗੱਲਾਂ ਤੇ ਕਿ ਸਾਡੀ ਜ਼ਮੀਨ ਦੇ ਰੇਟ ਦੇ ਮੁਤਾਬਕ, ਜਿਹੜੇ ਰੇਟ ਅੱਜ ਦੇ, ਉਹਦੇ ਮੁਤਾਬਕ ਸਾਨੂੰ ਮੁਆਵਜ਼ਾ ਮਿਲੇ, ਤਾਂ ਉਹ ਵੀ ਗੱਲਾਂ ਦੂਰ ਨੇ, ਕਿਉਂਕਿ ਬਹੁਤ ਅਜਿਹੇ ਕਿਸਾਨ ਮਜ਼ਦੂਰ ਪਏ ਆ ਇਹਨਾਂ ਪ੍ਰੋਜੈਕਟਾਂ 'ਚ ਰੁਲੇ ਹੋਏ, ਜਿਹੜਿਆਂ ਦੀਆਂ ਪੇਮੈਂਟਾਂ ਹਲੇ ਕੋਰਟਾਂ ਦੇ ਵਿੱਚ ਰੁਲਦੀਆਂ ਫਿਰਦੀਆਂ। ਬੜਾ ਕੁਛ ਜਿਹੜੇ ਇੱਕ ਤਰ੍ਹਾਂ ਹੱਥ ਹੀ ਧੋ ਬੈਠੇ, ਜ਼ਮੀਨ ਵੀ ਗਈ, ਰੁਪਈਏ ਵੀ ਗਏ, ਅੱਗੇ ਜ਼ਮੀਨਾਂ ਦੇ ਰੇਟ ਆਸਮਾਨ ਤੇ ਚੜ੍ਹ ਗਏ ਤੇ ਉਹਨਾਂ ਦਾ ਨੁਕਸਾਨ ਕਿੱਡਾ ਹੋ ਗਿਆ। ਸਰਕਾਰ ਨੂੰ ਸੋਚ ਨਹੀਂ। ਇਹ ਚਿੰਤਾ ਦਾ ਵਿਸ਼ਾ ਸਾਡੇ ਉਹਨਾਂ ਕਿਸਾਨਾਂ ਦਾ ਬਣ ਗਿਆ ਜਿਹੜੇ ਉਸ ਦੁੱਖ ਦੀ ਘੜੀ ਦੇ ਵਿੱਚ ਕਹੂੰਗਾ ਮੈਂ ਕਿ ਉਹ ਲੰਘ ਰਹੇ ਹੈ, ਕਿਉਂਕਿ ਜ਼ਮੀਨ ਵੀ ਗਵਾ ਲਈ, ਪੈਸੇ ਵੀ ਗਏ ਤੇ ਅੱਗੇ ਵੀ ਨਹੀਂ ਬਣੀ ਕਿਤੇ। ਤੇ ਫਿਰ ਉਹ ਤੋਂ ਰਸਤੇ ਕੀ ਨਿਕਲਦੇ ਆ ਬਈ?
ਉਹ ਤੋਂ ਰਸਤੇ ਆਹੀ ਨਿਕਲਦਾ ਜਿਹੜੇ ਰਸਤਿਆਂ ਤੇ ਚੱਲ ਕੇ ਆਪਾਂ ਅੱਜ ਸਾਡੇ ਬੈਠੇ ਆ ਸਤਿਕਾਰਯੋਗ ਪ੍ਰੀਤਮ ਹੋਰੀ, ਇਹਨਾਂ ਦੇ ਸਾਥੀ ਸਾਰੇ, ਜਿਹੜਿਆਂ ਦੀ ਬਾਂਹ ਫੜੀ ਆ ਤੇ ਇਹਨਾਂ ਨੇ ਭਰੋਸਾ ਰੱਖਿਆ ਤੁਹਾਡੇ ਤੇ, ਜਿਹੜਾ ਨੇ ਇੱਕ ਸੰਘਰਸ਼ ਤੇ ਭਰੋਸਾ ਰੱਖਿਆ, ਜਥੇਬੰਦੀਆਂ ਤੇ ਭਰੋਸਾ ਰੱਖਿਆ, ਜਿਹੜਾ ਨੇ ਉਹ ਭਰੋਸੇ ਦੇ ਮੁਤਾਬਕ ਅੱਜ ਆਪਾਂ ਜਿਹੜੀ ਗੱਲਬਾਤ ਦੇ ਵਿੱਚੋਂ ਇਕੱਠੇ ਹੋਏ ਆ, ਅੱਜ ਜ਼ਮੀਨ ਲੈਣ ਦੇ ਵਿੱਚ ਸਫਲ ਹੋਏ। ਦੱਸ ਕੇ ਗਏ ਆ ਬਾਈ ਕਿ ਸਾਈਆਂ ਦਿੱਤੀਆਂ, ਉਹ ਵੀ ਭੱਜ ਗਏ ਕਿ ਤੁਹਾਡੇ ਕੋਲੇ ਕੀ ਹੈ। ਇਧਰੋਂ ਜਿਹੜਾ ਸਿਸਟਮ ਸੀ ਕੋਆਪਰੇਟ ਸੌਰੀ ਸੋਸਾਇਟੀ ਮੈਨੇਜਮੈਂਟ ਸੀਗੀ, ਜਿੰਨੇ ਅਫਸਰ ਸੀਗੇ ਸਾਰਿਆਂ ਦਾ ਮੈਂ ਕਹਿਣਾ ਚਾਹੂੰਗਾ ਕਿ ਲਾਲਚ ਕਿਸ ਪਾਸੇ ਸੀ, ਕਿਉਂ ਰੋਲਦੇ ਸੀ ਇੱਥੋਂ ਲਾ ਕੇ ਡੀਸੀ ਤੱਕ ਕੇ ਉੱਪਰਲੇ ਅਦਾਰੇ ਤੱਕ, ਕਿੱਥੇ ਤੱਕ ਆਪਾਂ ਜਾ ਕੇ ਇਸ ਮਸਲੇ ਨੂੰ ਹੱਲ ਕਰਾਉਣ ਦਾ ਯਤਨ ਨਹੀਂ ਕੀਤਾ ਬਈ। ਤਾਂ ਫੇਰ ਵੀ ਉਹਦੇ ਵਿੱਚੋਂ ਜੇ ਉੱਪਰੋਂ ਸੈਟਿੰਗ ਕਰਾ ਕੇ ਲਿਆਉਣਾ ਤਾਂ ਥੱਲੇ ਫੇਰ ਡਿੱਕਾ। ਮਤਲਬ ਉਸ ਰਸਤਿਆਂ ਤੋਂ ਦੁਖੀ ਕਰੇ ਹੋਏ ਲੋਕ ਫਿਰ ਕਿਹੜੇ ਰਾਹ ਪੈਣਗੇ? ਉਹ ਸੰਘਰਸ਼ਾਂ ਦੇ ਰਾਹ ਹੀ ਪੈਣਗੇ, ਉਹ ਜਥੇਬੰਦੀਆਂ ਦੇ ਰਸਤੇ ਚੁਣਨਗੇ ਤੇ ਜਥੇਬੰਦੀਆਂ 'ਚ ਸੋਡੇ ਵਰਗੇ ਜਾਗਦੀਆਂ ਜ਼ਮੀਰਾਂ ਵਾਲੇ ਭਰਾ ਇਕੱਠੇ ਹੋ ਕੇ ਉਸ ਗੱਲ ਨੂੰ, ਉਸ ਕਿਸਾਨਾਂ ਦੀ ਮਦਦ ਨੂੰ, ਉਹਨਾਂ ਦੇ ਮਸਲੇ ਹੱਲ ਕਰਾਉਣ ਵਾਸਤੇ ਫੇਰ ਤਾਂ ਸਾਨੂੰ ਕਿਸੇ ਨਾ ਕਿਸੇ ਪਾਸੇ ਰਾਹ ਚੁਣਨਾ ਪੈਣਾ ਬਈ। ਉੱਥੇ ਪ੍ਰੋਜੈਕਟ ਵੀ ਰੋਕਣੇ ਪੈਣੇ ਆ, ਸਰਕਾਰ ਦੇ ਖਿਲਾਫ ਵੀ ਲੜਨਾ ਪੈ ਲੜਨਾ ਪੈਣਾ, ਰੋਡ ਵੀ ਰੋਕਣੇ ਪੈਣੇ ਆ ਤੇ ਸਰਕਾਰੀ ਮੈਨੇਜਮੈਂਟ ਜਿਹੜਿਆਂ ਦੀ ਡਿਊਟੀ ਹੈ ਤਾਂ ਉਹਨਾਂ ਨਾਲ ਵੀ ਸਾਨੂੰ ਔਖੇ ਭਾਰੀ ਹੋਣਾ ਪੈਂਦਾ, ਪਰ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ। ਅਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਪਿਆਰ ਸਤਿਕਾਰ ਦੇ ਸਹਿਤ ਕੋਈ ਚਾਹੇ ਛੋਟਾ ਮੁਲਾਜ਼ਮ ਹੈ ਚਾਹੇ ਵੱਡਾ ਮੁਲਾਜ਼ਮ ਹੈ, ਹਰੇਕ ਨਾਲ ਇਸ ਪਿਆਰ ਦੇ ਨਾਲ ਡੀਲ ਕੀਤਾ ਕਿ ਭਰਾਵਾ ਇਹਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ, ਕਿ ਉਹ ਜ਼ਮੀਨਾਂ ਦੇ ਰੇਟ ਵੱਧਦਾ, ਤੁਸੀਂ ਜੇ ਇੱਥੋਂ ਐਪਲੀਕੇਸ਼ਨ ਦੇ ਦਿਓ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੱਖਰੇ, ਪਿੰਡ ਦੀ ਆਪਣੇ ਪਾਤੜਾਂ ਬਲਾਕ ਦੀ ਜਿਹੜੀ ਸੁਸਾਇਟੀ ਦੀ ਜੂਹ ਤੋਂ ਬਾਹਰ ਜ਼ਮੀਨ ਨਹੀਂ ਲੈ ਸਕਦੇ, ਕੀ ਕੀ ਔਕੜਾਂ ਦੇ ਸਾਹਮਣੇ ਕਰਨੇ ਪਏ। ਅਨੇਕਾਂ ਮੁਸੀਬਤਾਂ ਦੇ ਵਿੱਚੋਂ ਲੰਘ ਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਤੇ ਪਹਿਲਾਂ ਵੀ ਬੋਲਿਆ ਸਾਥੀ ਕਿ ਸਰਦਾਰ ਇੰਦਰਜੀਤ ਜੀ ਬੈਠੇ ਹੈ, ਜਿਹੜਾ ਤੋਂ ਇਹ ਜ਼ਮੀਨ ਖਰੀਦੀ ਹੈ, ਜਿਹੜੇ ਵਿਜੀਲੈਂਸ ਵਿਭਾਗ ਦੇ ਵਿੱਚ ਵੀ ਸੇਵਾ ਨਿਭਾ ਚੁੱਕੇ ਹੈ ਤੇ ਨਹਿਰੀ ਵਿਭਾਗ ਦੇ ਵਿੱਚ ਵੀ ਡਿਊਟੀ ਨਿਭਾਈ ਹੈ। ਇਹਨਾਂ ਨੇ ਸਾਰਾ ਕੁਝ ਦੇਖਿਆ ਕਿ ਸਿਸਟਮ ਸਰਕਾਰ ਦਾ ਕੀ ਹੁੰਦਾ। ਮੈਂ ਤਾਂ ਕਿਹਾ ਸੀ ਕਿ ਦੋ ਮਿੰਟ ਗੱਲ ਸਾਂਝੀ ਕਰ ਲਓ, ਹੁਣ ਤੁਹਾਡੀ ਕਿਸੇ ਜੌਬ ਨੂੰ ਖਤਰਾ ਨਹੀਂ, ਪਰ ਕਹਿੰਦੇ ਵੀ ਨਹੀਂ ਬੋਲ ਸਕਦੇ, ਸਾਡੇ ਸਤਿਕਾਰਯੋਗ ਹੈ, ਪਿਓਾਂ ਸਮਾਨ ਹੈ। ਇਹਨਾਂ ਨੇ ਬੜਾ ਕੁਝ ਹੰਢਾਇਆ, ਇਹ ਗੱਲਾਂ ਤੋਂ ਬਹੁਤ ਜਾਣੂ ਹੈ ਅੱਗੇ ਕਿ ਕੀ ਕੀ ਹੁੰਦਾ ਸਰਕਾਰੀ ਤੰਤਰ ਦੇ ਵਿੱਚ। ਬੈਠੇ ਆ ਸਾਡੇ ਕਾਨੂੰਗੋ ਸਾਹਿਬ ਰਾਮਨ ਜੀ, ਜਿਹੜੇ ਪਟਵਾਰੀ ਦੇ ਡਿਊਟੀ ਦੇ ਉੱਤੇ ਸੀਗੇ, ਉਸ ਦਿਨ ਤੋਂ ਇਸ ਮਸਲੇ ਨਾਲ ਜੁੜੇ ਹੋਏ ਆ। ਹੋਰ ਅਨੇਕਾਂ ਅਫਸਰ ਬੜੇ ਚੰਗੇ ਸੀ ਜਿਹੜਿਆਂ ਨੇ ਇਸ ਗੱਲ ਨੂੰ ਸਮਝਿਆ ਤੇ ਵਾਚਿਆ। ਤਿੰਨ ਤਾਂ ਡੀਸੀ ਬਦਲ ਗਏ ਪਟਿਆਲੇ ਦੇ ਆਪਣੇ, ਜਿਹੜਾ ਨਾਲ ਇਹ ਗੱਲਬਾਤ ਕਰਦੇ ਰਹੇ ਕਿ ਤੁਸੀਂ ਤੋਰੋ ਜੀ ਮੀਟਿੰਗਾਂ ਕੋਆਪਰੇਟ ਵਿਭਾਗ ਦੇ ਨਾਲ, ਆਪਣੇ ਏ ਆਰ ਡੀ ਆਰ ਸਾਰਾ ਤਾਮਜਾਮ ਇਹਨਾਂ ਦਾ ਜਿੰਨਾ ਹੁੰਦਾ ਸੀ ਉਹਨਾਂ ਨਾਲ ਕਰਕੇ ਸਖਤ ਹਦਾਇਤਾਂ। ਫੇਰ ਮਹਾ ਨਲਾਇਕੀ ਬਾਈ ਇਸ ਸ਼ਬਦ ਦੀ ਸਾਰੇ ਦੀ ਕਿ ਆਹ ਨਹੀਂ, ਪਰ ਤੁਹਾਡੀ ਤਾਕਤ ਰੰਗ ਲਿਆਈ ਹੈ। ਮੈਂ ਵਧਾਈ ਦੇਣਾ ਚਾਹੁੰਦਾ ਇਹ ਹਰੀਜਨ ਸੁਸਾਇਟੀ ਦੇ ਜਿੰਨੇ ਉਰੇ ਪਰਿਵਾਰ ਬੈਠੇ ਹੈ, ਜਿਹੜੇ ਇਸ ਮਸਲੇ ਨੂੰ ਲੈ ਕੇ ਭਰੋਸਾ ਰੱਖ ਕੇ ਦ੍ਰਿੜਤਾ ਦੇ ਨਾਲ ਖੜੇ ਰਹੇ, ਪਰ ਜਿੱਡਾ ਵੱਡਾ ਇਹਨਾਂ ਦਾ ਨੁਕਸਾਨ ਹੋ ਗਿਆ ਉਹ ਬਾਈ ਪੂਰਤੀ ਨਹੀਂ ਹੋ ਸਕਦੀ, ਕਿਉਂਕਿ ਜਿਸ ਵਕਤ ਇਹ ਜ਼ਮੀਨ ਅਕਵਾਇਰ ਹੋਈ ਹੈ ਤਾਂ ਆਪਾਂ ਘੱਟੋ ਘੱਟ ਤੇਈ ਤੋਂ ਲੈ ਕੇ ਸਤਾਈ ਜਿਹੜੀ ਤੀਹ ਲੱਖ ਤੋਂ ਉੱਪਰ ਜ਼ਮੀਨਾਂ ਖਰੀਦ ਸਕਦੇ ਸੀ, ਦੁੱਗਣੀ ਜ਼ਮੀਨ ਬਣ ਜਾਂਦੀ ਇਹਨਾਂ ਗਰੀਬ ਪਰਿਵਾਰਾਂ ਦੀ। ਪਰ ਸਾਨੂੰ ਸੀਮਤ ਉੱਥੋਂ ਤੱਕ ਹੀ ਰਹਿਣਾ ਪੈ ਗਿਆ। ਪਰ ਜਿੰਨਾ ਕਰ ਸਕੇ, ਜਿੰਨਾ ਤੁਹਾਡੀ ਤਾਕਤ ਕਰ ਸਕੀ, ਜਦੋਂ ਪਹਿਲਾਂ ਗੱਲਬਾਤ ਦੇ ਵਿੱਚ ਬੈਠੇ ਕਣਕ ਦੀ ਫਸਲ ਸੀਗੀ ਸ਼ਾਇਦ ਮੇਰਾ ਖਿਆਲ ਉਦੋਂ ਉਦੋਂ ਵੀ ਮੁਆਵਜ਼ਾ ਲਿਆ ਪਚਵੰਜਾ ਹਜ਼ਾਰ ਰੁਪਇਆ ਪ੍ਰਤੀ ਏਕੜ ਕੇ ਇਹਨਾਂ ਪਰਿਵਾਰਾਂ ਦਾ ਜਿੰਨਾ ਨੁਕਸਾਨ ਹੋ ਰਿਹਾ ਕੁਛ ਤਾਂ ਪ੍ਰਾਪਤ ਕਰ ਲਈਏ। ਰੋਡ ਵਾਲਿਆਂ ਤੋਂ ਉਦੋਂ ਵੀ ਕਬਜ਼ਾ ਦੇ ਦਾਂਗੇ। ਜਦੋਂ ਇੱਧਰੋਂ ਡਿੱਕਾ ਲੱਗ ਗਿਆ ਵੀ ਜ਼ਮੀਨ ਨਹੀਂ ਹਲੇ ਬਣਦੀ ਹੈਗੀ, ਲੈ ਨਹੀਂ ਸਕਦੇ, ਖਰੀਦ ਨਹੀਂ ਸਕਦੇ ਸੁਸਾਇਟੀ ਡਿਪਾਰਟਮੈਂਟ ਵੱਲੋਂ, ਫੇਰ ਆਪਾਂ ਕਬਜ਼ੇ ਦੇ ਉੱਤੇ ਆਏ ਕਿ ਅਸੀਂ ਕਬਜ਼ਾ ਨਹੀਂ ਛੱਡਣਾ, ਅਗਲੀ ਫਸਲ ਬੀਜੋ ਭਾਈ। ਮਤਲਬ ਹਰ
ਮੈਂ ਲਿਖਿਆ ਜਿੱਥੇ ਜਿਸ ਮਿੱਟੀ ਦਾ ਅੰਨ ਪਾਣੀ ਅਸੀਂ ਨੇ ਖਾਣਾ ਹੈ, ਉਹ ਸਾਨੂੰ ਮਿਲ ਗਿਆ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿਵੇਂ ਗੱਲ ਕੀਤੀ ਭੋਲਾ ਸਿੰਘ ਜੀ ਨੇ, ਮੈਂ ਥੋੜੀ ਸਪਸ਼ਟ ਕਰਨੀ ਚਾਹੂੰਗਾ ਗੱਲ। ਉਹ ਜਿਸ ਟਾਈਮ ਸਾਡਾ ਸਮਝੌਤਾ ਹੋਇਆ ਸੀਗਾ ਕੋਆਪਰੇਟਿਵ ਡਿਪਾਰਟਮੈਂਟ ਨਾਲ, ਡੀਸੀ ਮੈਮ ਸਾਕਸ਼ੀ ਸਾਹਨੀ ਦੇ ਟੇਬਲ ਤੇ ਬੈਠ ਕੇ, ਤਾਂ ਸਾਨੂੰ ਉਹਨਾਂ ਨੇ ਇਹ ਕਿਹਾ ਸੀਗਾ ਕੋਆਪਰੇਟਿਵ ਡਿਪਾਰਟਮੈਂਟ ਨੇ ਵੀ ਤੁਸੀਂ ਕਿਤੇ ਜ਼ਮੀਨ ਲੈ ਲਓ। ਤਾਂ ਜਿਹੜੀ ਸਨੇਟੇ ਵਾਲੀ ਗੱਲ ਇਹਨਾਂ ਨੇ ਕੀਤੀ ਹੈ, ਗੋਲਡੀ ਸਨੇਟਾ, ਉਹਦੀ ਜ਼ਮੀਨ ਦੇਦੜਾ ਪਿੰਡ 'ਚ ਸੀਗੀ, ਉਹਦੇ ਨਾਲ ਅਸੀਂ ਸੌਦਾ ਕਰ ਲਿਆ। ਅਮਰੀਕ ਸਿੰਘ ਬੈਠਾ ਹੈ, ਵੱਡਾ ਸਹਿਯੋਗ ਰਿਹਾ ਅਮਰੀਕ ਸਿੰਘ ਦਾ। ਇਹਨਾਂ ਨੇ ਉਹ ਬੰਦਾ ਲੱਭਿਆ, ਲੱਭ ਲੁੱਭ ਕੇ ਚਲੋ ਇਹਨਾਂ ਨੇ ਠੀਕ ਰੇਟ ਸੌਦਾ ਕਰਾਇਆ। ਉਨੱਤੀ ਲੱਖ ਕੁਛ ਹਜ਼ਾਰ ਨੂੰ ਸੌਦਾ ਸੀਗਾ, ਦੋ ਸੌਦੇ ਸੀ ਉੱਥੇ ਨੇੜੇ, ਤਾਂ ਉਨੱਤੀ ਤੀਹ ਕਿੱਲੇ ਜ਼ਮੀਨ ਜਿਹੜੀ ਅਸੀਂ ਬਣਾ ਲਈ। ਪਰ ਉਸ ਤੋਂ ਬਾਅਦ ਜਿਹੜਾ ਡਿਪਾਰਟਮੈਂਟ ਸੀਗਾ ਉਹ ਆਪਣੀਆਂ ਗੱਲਾਂ ਤੋਂ ਭੱਜਿਆ। ਇੱਕ ਵਾਰੀ ਕਹਿੰਦਾ ਨਹੀਂ ਜੀ ਤੁਸੀਂ ਤਾਂ ਬਾਏ ਲਾਲ, ਜਦੋਂ ਉਹਨਾਂ ਨੇ ਪੜਿਆ ਕਹਿੰਦੇ ਏਰੀਆ ਤਾਂ ਘੱਗਾ ਹੈ, ਘੱਗੇ ਦੀ ਸੋਸਾਇਟੀ ਆ, ਘੱਗੇ ਜ਼ਮੀਨ ਖਰੀਦੋ। ਤਾਂ ਉਸ 'ਤੇ ਇਸ਼ਤਿਹਾਰ ਘੱਗੇ ਦਾ ਕੱਢਿਆ, ਘੱਗੇ ਜ਼ਮੀਨ ਪਰਚੇਜ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਨਹੀਂ ਸੀ, ਅਸੀਂ ਉਹਨਾਂ ਨੂੰ ਕਿਹਾ ਵੀ, ਪਰ ਉਹ ਕਹਿੰਦੇ ਉਸ ਤੋਂ ਬਾਅਦ 'ਚ ਅਸੀਂ ਇਹਨੂੰ ਦੁਬਾਰ ਤੋਂ ਤਹਿਸੀਲ ਵਾਸਤੇ ਕਰਾਂਗੇ ਅਪਰੂਵਲ ਲੈ ਕੇ। ਤਾਂ ਉਹ ਅਪਰੂਵਲ ਉੱਥੋਂ ਕਿਹੜੀ ਹੋਣੀ ਸੀਗੀ, ਕਿਉਂਕਿ ਬਾਇਲਾਅ ਜਿਹੜੀ ਉਹ ਸੋਧ ਕਰਾਉਣ ਨੂੰ ਫਿਰਦੇ ਸੀ ਏਰੀਏ ਦੀ, ਤਾਂ ਉਸ 'ਚ ਡਿਪਾਰਟਮੈਂਟ ਨੂੰ ਚਿੱਠੀ ਵੀ ਭੇਜੀ ਦੁਬਾਰ ਤੋਂ। ਮਨਜੀਤ ਸਿੰਘ ਜੀ ਨਿਆਲ ਸਾਡੇ ਸੂਬਾ ਆਗੂ, ਹੋਰ ਸਾਰੀ ਟੀਮ ਅਸੀਂ ਗਏ, ਉੱਥੇ ਗੱਲਬਾਤ ਕੀਤੀ। ਉਹ ਕਹਿੰਦੇ ਜੀ ਸੋਧਾਂ ਤਾਂ ਇਸ 'ਚ ਕੀ ਹੋਣੀਆਂ ਨੇ, ਅਸੀਂ ਪਾਵਰਾਂ ਦਿੱਤੀਆਂ ਨੀਚੇ ਦੇ ਅਫਸਰਾਂ ਨੂੰ, ਤਾਂ ਉਹ ਜੇ ਆਰ ਸਾਹਿਬ ਨੇ ਇੱਕ ਕਮੇਟੀ ਬਣਾਈ ਆ, ਉਹ ਕਰ ਸਕਦੀ ਹੈ ਜਿੱਥੇ ਮਰਜ਼ੀ ਖਰੀਦ ਲੈਣ। ਤਾਂ ਸਾਥੀਓ ਜਿਹੜਾ ਨੌ ਕਰੋੜ ਇਕੱਤੀ ਲੱਖ ਮਿਲਿਆ ਸੀ, ਕੁਝ ਵਿਆਜ ਵਿਊਜ ਪਾ ਕੇ ਦਸ ਕਰੋੜ ਚੌਂਤੀ ਲੱਖ ਜਿਹੜੀ ਰਕਮ ਸੀ, ਜਿਹ 'ਚੋਂ ਤਕਰੀਬਨ ਦਸ ਕਰੋੜ ਦੀ ਜ਼ਮੀਨ ਪਰਚੇਜ ਕਰ ਲਈ। ਤਾਂ ਕਿਸੇ ਵੀ ਅਫਸਰ ਦੀਆਂ ਲੱਤਾਂ ਜਿਹੜੀਆਂ ਉਹ ਗੱਲਾਂ ਕਹਿੰਦੇ ਸੀ, ਕਹਿੰਦੇ ਸਾਡਾ ਭਾਰ ਨਹੀਂ ਝੱਲਦੀਆਂ, ਕੋਈ ਉੱਨੀ ਇੱਕੀ ਹੋ ਗਈ ਤਾਂ ਅਸੀਂ ਮਾਰੇ ਜਾਵਾਂਗੇ। ਤਾਂ ਇਸ ਤਰ੍ਹਾਂ ਦੀਆਂ ਜਦੋਂ ਦਿੱਕਤਾਂ ਆਈਆਂ ਉਸ 'ਚੋਂ ਕੰਮ ਲਮਕ ਗਿਆ।
ਤੇ ਚੱਲਦੇ ਚੱਲਦੇ ਚਲੋ ਜਦੋਂ ਕੋਈ ਸਮਾਂ ਹੁੰਦਾ ਹੈ, ਇਹ ਅੱਜ ਵੀ ਇਸ ਕਰਕੇ ਇਹਨਾਂ ਨੂੰ ਕਿਹਾ ਵੀ ਵਧਾਈ ਦੇ ਪਾਤਰ ਨੇ, ਲੜੇ ਨੇ ਤਾਂ ਇਹ ਕੰਮ ਹੋ ਗਿਆ, ਕਿਉਂਕਿ ਜਿੱਥੇ ਜਿੱਥੇ ਵੀ ਇਹ ਚੀਜ਼ਾਂ ਐਕੁਜੀਸ਼ਨ 'ਚ ਇਹ ਜ਼ਮੀਨਾਂ ਆਈਆਂ ਨੇ ਤਾਂ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਮਿਲਿਆ। ਤਾਂ ਮੈਂ ਇਹ ਗੱਲ ਨੂੰ ਵੀ ਵੱਡੀ ਪ੍ਰਾਪਤੀ ਸਮਝਦਾ। ਤੇ ਹੁਣ ਬੇਨਤੀ ਕਰਦੇ ਹਾਂ ਸਰਦਾਰ ਅਮਰੀਕ ਸਿੰਘ ਜੀ, ਦੋ ਦੋ ਮਿੰਟ ਲਾ ਲਓ, ਦੋ ਦੋ ਮਿੰਟ ਦਾ ਸਮਾਂ ਜੀ। ਉਸ ਤੋਂ ਬਾਅਦ ਚ ਯਾਦ ਬਾਈ ਸਾਡੇ ਜ਼ਿਲ੍ਹਾ ਆਗੂ, ਉਹ ਵੀ ਦੋ ਮਿੰਟ ਲਈ ਤਿਆਰ ਰਹਿਣ। ਬਸ ਆਪਾਂ ਤਿੰਨ ਬੁਲਾਰੇ ਹੋਰ ਨੇ, ਉਸ ਤੋਂ ਬਾਅਦ ਚ ਆਪਾਂ ਫਿਰ ਜਿਵੇਂ ਹੈਗਾ ਚਾਹ ਦਾ ਪ੍ਰੋਗਰਾਮ ਆਪਣਾ, ਉਧਰ ਨੂੰ ਆਪਾਂ ਵਧਾਂਗੇ।
ਬਹੁਤ ਹੀ ਸਤਿਕਾਰਯੋਗ ਕਿਸਾਨ ਤੇ ਮਜ਼ਦੂਰ ਭਰਾਵੋ, ਅਹੁਦੇਦਾਰੋ, ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਤੋਂ ਸੁਣਦੇ ਆਉਂਦੇ ਸੀ ਕਿ ਮਜ਼ਦੂਰ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ, ਹੈਗਾ ਵੀ ਸੀ ਤੇ ਅੱਜ ਵੀ ਪਰਪੱਕ ਦਿਖਾਤਾ ਕਰਕੇ ਜਿਸ ਤਰ੍ਹਾਂ ਕਿ ਕਿਸਾਨਾਂ ਨੇ ਮਦਦ ਕਰੀ ਮਜ਼ਦੂਰਾਂ ਦੀ, ਮਜ਼ਦੂਰਾਂ ਨੇ ਕਿਸਾਨਾਂ ਦੀ ਮਦਦ ਕਰੀ। ਇਹ ਜ਼ਮੀਨ ਬੜੇ ਸੰਕਟ ਨਾਲ ਖਰੀਦੀ ਗਈ ਹੈ, ਇਸ ਤਰ੍ਹਾਂ ਸਿੱਧੇ ਪੈਰੀ ਨਹੀਂ ਇਹ ਖਰੀਦੀ ਗਈ ਹੈਗੀ, ਬੜੀਆਂ ਦਿੱਕਤਾਂ ਆਈਆਂ ਇਹ 'ਚ। ਉਸ ਕਰਕੇ ਸਾਰਿਆਂ ਦਾ ਹੀ ਧੰਨਵਾਦ ਹੈ। ਅਸੀਂ ਇੱਥੇ ਆਏ ਸੱਜਣਾਂ ਦਾ ਸਾਰਿਆਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੇ ਕਿਸੇ ਫਰਕ ਰਹਿ ਗਿਆ ਹੋਵੇ ਤਾਂ ਵੀ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦਾ ਧੰਨਵਾਦ ਜੋ ਚੱਲਦੇ ਸਮੇਂ ਤੋਂ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੋ, ਇਹਨਾਂ ਭਰਾਵਾਂ ਦੀ ਖੁਸ਼ੀ 'ਚ ਸ਼ਾਮਲ ਹੋਏ ਹੋ, ਸਭ ਦਾ ਧੰਨਵਾਦ। ਤੁਹਾਨੂੰ ਪਤਾ ਹੀ ਆ ਭਰਾਵੋ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਭਰਾਵੋ, ਜਿਵੇਂ ਇਹ ਭਰਾ ਜਜ਼ਬੇ ਨਾਲ ਲੜੇ ਨੇ, ਸਾਰੇ ਭਰਾ ਇਸੇ ਤਰ੍ਹਾਂ ਜਜ਼ਬੇ ਨਾਲ ਲੜਨ ਦਾ ਹੌਸਲਾ ਰੱਖੋ। ਮਿਹਨਤਾਂ ਨੂੰ ਬੂਰ ਪੈਂਦੇ ਹੁੰਦੇ ਨੇ, ਉਹ ਇਹੀ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਜੇ ਆਪਾਂ ਮਿਹਨਤ ਕਰੀਏ ਉਹਨੂੰ ਫਲ ਨਾ ਮਿਲੇ, ਫਲ ਮਿਲਦਾ ਹੁੰਦਾ ਹੈ। ਭਰਾਵੋ, ਬਸ ਥੋੜ੍ਹਾ ਜਿਹਾ ਜਜ਼ਬਾ ਹੋਣਾ ਚਾਹੀਦਾ। ਬਾਕੀ ਮੈਂ ਸਾਡੇ ਸੂਬਾ ਆਗੂ ਮਨਜੀਤ ਸਿੰਘ ਧਨਿਆਲ, ਜਿਨ੍ਹਾਂ ਨੇ ਤਨਦੇਹੀ ਨਾਲ ਇਸ ਮੈਟਰ ਨੂੰ ਹੱਲ ਕੀਤਾ, ਅਸੀਂ ਆਸ ਕਰਾਂਗੇ ਇਹਨਾਂ ਤੋਂ ਕਿ ਸਾਡੇ ਸਾਨੂੰ ਸਾਥ ਦੇ ਕੇ, ਆਪਦੇ ਅਣਜਾਣ ਬੱਚੇ ਸਮਝ ਕੇ ਸਾਨੂੰ ਸਾਥ ਦੇ ਕੇ, ਸਿਰ ਤੇ ਹੱਥ ਰੱਖ ਕੇ ਇਸੇ ਤਰ੍ਹਾਂ ਚੰਗੇ ਕੰਮ ਕਰਨ ਦਾ ਹੌਸਲਾ ਦਿੰਦੇ ਰਹਿਣਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਪਾਲ ਸਿੰਘ ਜੀ ਘੱਗਾ, ਸਾਡੇ ਪ੍ਰਧਾਨ ਸਾਹਿਬ ਤੇਜਾ ਸਿੰਘ ਜੀ, ਪ੍ਰੀਤਮ ਸਿੰਘ ਜੀ, ਭੋਲਾ ਸਿੰਘ ਜੀ, ਇਹ ਸਾਰੇ ਵੀਰ ਆਪਣੇ ਜਿਹੜਾ ਆਪਾਂ ਸਰੋਪਾ ਬਖਸ਼ਿਸ਼ ਇੱਕ ਤਰ੍ਹਾਂ ਦੀ ਗੁਰੂ ਦੀ ਹੁੰਦੀ ਹੈ, ਆਪਣੀ ਡਿਊਟੀ ਲੱਗੀ ਹੈ, ਕਿਉਂਕਿ ਜਿਹੜੇ ਸੱਜਣਾ ਨੇ ਤਨਦੇਹੀ ਨਾਲ ਨਿਰਸਵਾਰਥ ਹੋ ਕੇ ਆਪਣੇ ਨਾਲ ਇਹ ਮਸਲੇ 'ਚ ਆਪਣਾ ਸਾਥ ਦਿੱਤਾ, ਉਹਨਾਂ ਦਾ ਸਤਿਕਾਰ ਕਰਨਾ ਬਣਦਾ ਹੈ। ਤਾਂ ਮੈਂ ਸਰਦਾਰ ਇੰਦਰਜੀਤ ਸਿੰਘ ਪਟਿਆਲਾ ਉਹ ਸਾਥੀਆਂ ਕੋਲ ਪਹੁੰਚਣ, ਕਿਉਂਕਿ ਸਾਡੇ ਦਿਲਾਂ 'ਚ ਜੋ ਸਤਿਕਾਰ ਇਹਨਾਂ ਪ੍ਰਤੀ ਹੈ ਉਹ ਬਹੁਤ ਵਧਿਆ ਉਸ ਤੋਂ ਬਾਅਦ 'ਚ ਵੀ, ਕਿਉਂਕਿ ਸਾਨੂੰ ਹੋਰ ਵੀ ਬੜੇ ਤਰ੍ਹਾਂ ਦੇ ਸੱਜਣ ਮਿਲੇ ਜਿਨ੍ਹਾਂ ਨੇ ਸਾਡੇ ਨਾਲ ਇਹ ਕਮਿਟਮੈਂਟਾਂ ਕੀਤੀਆਂ ਸੀ, ਪਰ ਸਾਰੇ ਭੱਜਦੇ ਰਹੇ ਨੇ ਕਿਉਂਕਿ ਦਿੱਕਤਾਂ ਇੱਕ ਵੱਖਰੇ ਕਿਸਮ ਦੀਆਂ ਦਿੱਕਤਾਂ ਸੀ।
ਸਤਿ ਸ੍ਰੀ ਅਕਾਲ। ਤਾਂ ਬੇਨਤੀ ਕਰਾਂਗੇ ਸਰਦਾਰ ਮਨਜੀਤ ਸਿੰਘ ਜੀ ਨਿਆਲ, ਸੂਬਾ ਆਗੂ ਸਾਡੇ। ਤਾਂ ਇਸ 'ਚ ਮੈਂ ਆਪਣੇ ਯੂਨੀਅਨ ਦੇ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ, ਇੱਕ ਵਾਰੀ ਗਰੁੱਪ ਫੋਟੋ 'ਚ ਬਾਈ ਯਾਦਵਿੰਦਰ ਬੁਰਡ ਵੀ ਹਾਜ਼ਰ ਹੋਣ, ਮਨਦੀਪ ਸਿੰਘ ਭੂਤਗੜ੍ਹ ਤੇ ਬਾਕੀ ਸਾਥੀ ਆਪਣੇ ਇਕਾਈਆਂ ਦੇ, ਇੱਕ ਆਪਾਂ ਯਾਦਗਾਰ ਫੋਟੋ ਕਰ ਲਿਆ ਰੁੱਕ ਕੇ। ਪ੍ਰਧਾਨ ਸਾਹਿਬ ਕਹਿੰਦੇ ਉਹ ਆਪਾਂ ਸਾਰਿਆਂ ਨੇ ਇਕੱਠੀ ਕਰਨੀ ਹੈ। ਪੂਰੀ ਜਥੇਬੰਦੀ ਦਾ ਜਿਹੜਾ ਆਪਾਂ ਜੀ ਕਲਵਾਣੂ ਉਹ ਵੀ ਆਓ, ਕਿਉਂਕਿ ਜਿਸ ਟਾਈਮ ਸਾਨੂੰ ਕੁਝ ਵੀ ਦਿਖਾਈ ਨਹੀਂ ਸੀ ਦਿੰਦਾ, ਹਰ ਪਾਸੇ ਤੋਂ ਹਰਾਸ ਸੀ, ਕਿਉਂਕਿ ਜ਼ਮੀਨ ਨਾਲ ਹੀ ਅੱਗੇ ਚੱਲਣਾ ਸੀ। ਜ਼ਮੀਨ ਜਿਹੜਿਆਂ ਨਾਲ ਸੌਦੇ ਕੀਤੇ ਸੀ ਉਹ ਭੱਜ ਗਏ ਸੀਗੇ, ਮੈਂ ਦੱਸ ਚੁੱਕਿਆ ਪਹਿਲਾਂ। ਤਾਂ ਇਹ ਸੱਜਣਾਂ ਨਾਲ ਅਸੀਂ ਗੱਲਬਾਤ ਜਦੋਂ ਕੀਤੀ ਤਾਂ ਇਹਨਾਂ ਨੇ ਸਾਨੂੰ ਆਸ ਦੀ ਕਿਰਨ ਦਿਖਾਈ ਸੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਸਤਿ ਸ੍ਰੀ ਅਕਾਲ ਜੀ। ਕਨਗੋ ਸਾਹਿਬ ਉਹ ਵੀ ਤਸ਼ਰੀਫ ਲਿਆਉਣ ਸਟੇਜ ਤੇ, ਇਹਨਾਂ ਦੇ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਜਿਹੜਾ ਸਤਿਕਾਰ ਕਰਦੇ ਹਾਂ। ਤਾਂ ਅੱਗੇ ਵੀ ਅਸੀਂ ਆਸ ਕਰਾਂਗੇ ਇਸ ਤਰ੍ਹਾਂ ਦੇ ਕਿਸਾਨੀ ਮਸਲਿਆਂ 'ਚ ਸਾਨੂੰ ਹਮੇਸ਼ਾ ਸਾਥ ਦਿੰਦੇ ਰਹਿਣਗੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਤਾਂ ਪਾਤੜਾਂ ਹੋਣ ਦੇ ਨਾਤੇ ਮੈਂ ਸਾਰੀ ਜਥੇਬੰਦੀ ਦਾ ਜੋ ਇੱਥੇ ਪਹੁੰਚੀ ਹੈ ਤਹਿ ਦਿਲੋਂ ਧੰਨਵਾਦ ਕਰਦਾ। ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਆਪਣੇ ਵਿੱਚ ਗੁਰਮੇਲ ਸਿੰਘ ਜੀ ਕਲਵਾਣੂ ਉਹ ਵੀ ਪਹੁੰਚੇ ਨੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਥੋੜੇ ਜਿਹੇ ਲੇਟ ਸੀ, ਪਹਿਲਾਂ ਵੀ ਇਹਨਾਂ ਦਾ ਜ਼ਿਕਰ ਕੀਤਾ, ਕਿਉਂਕਿ ਸਰਦਾਰ ਸਾਹਿਬ ਇੰਦਰਜੀਤ ਸਿੰਘ ਨੂੰ ਮਿਲਾਉਣ ਵਾਲੇ ਉਹੀ ਸ਼ਖਸ ਸੀਗੇ, ਕਿਉਂਕਿ ਉਸ ਟਾਈਮ ਸਾਨੂੰ ਕੁਝ ਦਿਖਦਾ ਨਹੀਂ ਸੀ, ਅੰਧੇਰਾ ਸੀ ਸਭ ਪਾਸੇ। ਜਦੋਂ ਜ਼ਮੀਨਾਂ ਤੋਂ ਜਵਾਬ ਮਿਲ ਗਿਆ ਤਾਂ ਫਿਰ ਆਸ ਦੀ ਕਿਰਨ ਇਹਨਾਂ ਨੇ ਦਿਖਾਈ ਸੀ, ਉਹਨਾਂ ਦਾ ਵਿਸ਼ੇਸ਼ ਧੰਨਵਾਦ। ਤਾਂ ਇੱਕ ਤਾਂ ਉਹਨਾਂ ਨੂੰ ਆਪਾਂ ਬੰਦਕ ਵੀ ਬਣਾ ਕੇ ਰੱਖਿਆ ਸੀਗਾ, ਉਹ ਸਾਰੇ ਸਾਥੀਆਂ ਦੇ ਵੈਸੇ ਧਿਆਨ 'ਚ ਹੈ ਮਸਲਾ। ਤਾਂ ਆਪਾਂ ਜਿਹੜੇ ਆਪਣੇ ਰਹਿੰਦੇ ਮਸਲੇ ਨੇ ਉਹ ਹੱਲ ਕਰਾਉਣ ਵਾਸਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਜਿੰਨੇ ਬੈਠੇ ਵੀ ਆਪਣੇ ਆਪਣੇ ਸਾਥੀਆਂ ਨਾਲ ਤੇ ਆਪਣੇ ਮਨਾਂ 'ਚ ਜਜ਼ਬਾ ਬਣਾਉਣ ਵੀ ਚਾਹੇ ਕਿੰਨਾ ਵੀ।
ਆਪਾਂ ਨੇ ਲਿਖਿਆ ਜਿੱਥੇ ਜਿਸ ਮਿੱਟੀ ਦਾ ਅੰਨ ਪਾਣੀ ਇਸਨੇ ਖਾਣਾ ਹੈ, ਉਹ ਸਾਨੂੰ ਮਿਲ ਗਿਆ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿਵੇਂ ਗੱਲ ਕੀਤੀ ਭੋਲਾ ਸਿੰਘ ਜੀ ਨੇ, ਮੈਂ ਥੋੜੀ ਸਪਸ਼ਟ ਕਰਨੀ ਚਾਹੂੰਗਾ ਗੱਲ ਉਹ। ਜਿਸ ਟਾਈਮ ਸਾਡਾ ਸਮਝੌਤਾ ਹੋਇਆ ਸੀਗਾ ਕੋਆਪਰੇਟਿਵ ਡਿਪਾਰਟਮੈਂਟ ਨਾਲ, ਡੀਸੀ ਮੈਮ ਸਾਕਸ਼ੀ ਸਾਹਨੀ ਦੇ ਟੇਬਲ ਤੇ ਬੈਠ ਕੇ, ਤਾਂ ਸਾਨੂੰ ਉਹਨਾਂ ਨੇ ਇਹ ਕਿਹਾ ਸੀਗਾ ਕੋਆਪਰੇਟਿਵ ਡਿਪਾਰਟਮੈਂਟ ਨੇ ਵੀ ਤੁਸੀਂ ਕਿਤੇ ਜ਼ਮੀਨ ਲੈ ਲਓ। ਤਾਂ ਜਿਹੜੀ ਸਨੇਟੇ ਵਾਲੀ ਗੱਲ ਇਹਨਾਂ ਨੇ ਕੀਤੀ ਹੈ, ਗੋਲਡੀ ਸਨੇਟਾ, ਉਹਦੀ ਜ਼ਮੀਨ ਦੇਦੜਾ ਪਿੰਡ 'ਚ ਸੀਗੀ, ਉਹਦੇ ਨਾਲ ਅਸੀਂ ਸੌਦਾ ਕਰ ਲਿਆ। ਅਮਰੀਕ ਸਿੰਘ ਬੈਠਾ ਹੈ, ਵੱਡਾ ਸਹਿਯੋਗ ਰਿਹਾ ਅਮਰੀਕ ਸਿੰਘ ਦਾ। ਇਹਨਾਂ ਨੇ ਉਹ ਬੰਦਾ ਲੱਭਿਆ, ਲੱਭ ਲੁੱਭ ਕੇ ਚਲੋ ਇਹਨਾਂ ਨੇ ਠੀਕ ਰੇਟ ਸੌਦਾ ਕਰਾਇਆ। ਉਨੱਤੀ ਲੱਖ ਕੁਛ ਹਜ਼ਾਰ ਨੂੰ ਸੌਦਾ ਸੀਗਾ, ਦੋ ਸੌਦੇ ਸੀ ਉੱਥੇ ਨੇੜੇ, ਤਾਂ ਉਨੱਤੀ ਤੀਹ ਕਿੱਲੇ ਜ਼ਮੀਨ ਜਿਹੜੀ ਅਸੀਂ ਬਣਾ ਲਈ। ਪਰ ਉਸ ਤੋਂ ਬਾਅਦ ਜਿਹੜਾ ਡਿਪਾਰਟਮੈਂਟ ਸੀਗਾ ਉਹ ਆਪਣੀਆਂ ਗੱਲਾਂ ਤੋਂ ਭੱਜਿਆ। ਇੱਕ ਵਾਰੀ ਕਹਿੰਦਾ ਨਹੀਂ ਜੀ ਤੁਸੀਂ ਤਾਂ ਬਾਏ ਲਾਲ, ਜਦੋਂ ਉਹਨਾਂ ਨੇ ਪੜ੍ਹਿਆ ਕਹਿੰਦੇ ਏਰੀਆ ਤਾਂ ਘੱਗਾ ਹੈ, ਘੱਗੇ ਦੀ ਸੋਸਾਇਟੀ ਹੈ, ਘੱਗੇ ਜ਼ਮੀਨ ਖਰੀਦੋ। ਤਾਂ ਉਸ 'ਚ ਇਸ਼ਤਿਹਾਰ ਘੱਗੇ ਦਾ ਕੱਢਿਆ, ਘੱਗੇ ਜ਼ਮੀਨ ਪਰਚੇਜ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਨਹੀਂ ਸੀ, ਅਸੀਂ ਉਹਨਾਂ ਨੂੰ ਕਿਹਾ ਵੀ, ਪਰ ਉਹ ਕਹਿੰਦੇ ਉਸ ਤੋਂ ਬਾਅਦ 'ਚ ਅਸੀਂ ਇਹਨੂੰ ਦੁਬਾਰ ਤੋਂ ਤਹਿਸੀਲ ਵਾਸਤੇ ਕਰਾਂਗੇ ਅਪਰੂਵਲ ਲੈ ਕੇ। ਤਾਂ ਉਹ ਅਪਰੂਵਲ ਉੱਥੋਂ ਕਿਹੜੀ ਹੋਣੀ ਸੀਗੀ, ਕਿਉਂਕਿ ਬਾਇਲਾਜ਼ ਜਿਹੜੀ ਉਹ ਸੋਧ ਕਰਾਉਣ ਨੂੰ ਫਿਰਦੇ ਸੀ ਏਰੀਏ ਦੀ, ਤਾਂ ਉਸ 'ਚ ਡਿਪਾਰਟਮੈਂਟ ਨੂੰ ਚਿੱਠੀ ਵੀ ਭੇਜੀ ਦੁਬਾਰ ਤੋਂ। ਮਨਜੀਤ ਸਿੰਘ ਜੀ ਨਿਆਲ ਸਾਡੇ ਸੂਬਾ ਆਗੂ, ਹੋਰ ਸਾਰੀ ਟੀਮ ਅਸੀਂ ਗਏ, ਉੱਥੇ ਗੱਲਬਾਤ ਕੀਤੀ। ਉਹ ਕਹਿੰਦੇ ਜੀ ਸੋਧਾਂ ਤਾਂ ਅਸੀਂ ਕੀ ਹੋਣੀਆਂ ਨੇ, ਅਸੀਂ ਪਾਵਰਾਂ ਦਿੱਤੀਆਂ ਨੀਚੇ ਦੇ ਅਫਸਰਾਂ ਨੂੰ, ਤਾਂ ਉਹ ਜੇ ਆਰ ਸਾਹਿਬ ਨੇ ਇੱਕ ਕਮੇਟੀ ਬਣਾਈ ਹੈ, ਉਹ ਕਰ ਸਕਦੀ ਹੈ ਜਿੱਥੇ ਮਰਜ਼ੀ ਖਰੀਦ ਲੈਣ। ਤਾਂ ਸਾਥੀਓ ਜਿਹੜਾ ਨੌ ਕਰੋੜ ਇਕੱਤੀ ਲੱਖ ਮਿਲਿਆ ਸੀ, ਕੁਝ ਵਿਆਜ ਵਿਊਜ ਪਾ ਕੇ ਦਸ ਕਰੋੜ ਚੌਂਤੀ ਲੱਖ ਜਿਹੜੀ ਰਕਮ ਸੀ, ਜਿਹ ਚੋਂ ਤਕਰੀਬਨ ਦਸ ਕਰੋੜ ਦੀ ਜ਼ਮੀਨ ਪਰਚੇਜ ਕਰ ਲਈ। ਤਾਂ ਕਿਸੇ ਵੀ ਅਫਸਰ ਦੀਆਂ ਲੱਤਾਂ ਜਿਹੜੀਆਂ ਉਹ ਗੱਲਾਂ ਕਹਿੰਦੇ ਸੀ, ਕਹਿੰਦੇ ਸਾਡਾ ਭਾਰ ਨਹੀਂ ਝੱਲਦੀਆਂ, ਕੋਈ ਉੱਨੀ ਇੱਕੀ ਹੋ ਗਈ ਤਾਂ ਅਸੀਂ ਮਾਰੇ ਜਾਵਾਂਗੇ। ਤਾਂ ਇਸ ਤਰ੍ਹਾਂ ਦੀਆਂ ਜਦੋਂ ਦਿੱਕਤਾਂ ਆਈਆਂ ਉਸ 'ਚੋਂ ਕੰਮ ਲਮਕ ਗਿਆ। ਤੇ ਚੱਲਦੇ ਚੱਲਦੇ ਚਲੋ ਜਦੋਂ ਕੋਈ ਸਮਾਂ ਹੁੰਦਾ ਹੈ, ਇਹ ਅੱਜ ਵੀ ਇਸ ਕਰਕੇ ਇਹਨਾਂ ਨੂੰ ਕਿਹਾ ਵੀ ਵਧਾਈ ਦੇ ਪਾਤਰ ਨੇ, ਲੜੇ ਨੇ ਤਾਂ ਇਹ ਕੰਮ ਹੋ ਗਿਆ, ਕਿਉਂਕਿ ਜਿੱਥੇ ਜਿੱਥੇ ਵੀ ਇਹ ਚੀਜ਼ਾਂ ਐਕੁਜੀਸ਼ਨ 'ਚ ਇਹ ਜ਼ਮੀਨਾਂ ਆਈਆਂ ਨੇ ਤਾਂ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਮਿਲਿਆ। ਤਾਂ ਮੈਂ ਇਹ ਗੱਲ ਨੂੰ ਵੀ ਵੱਡੀ ਪ੍ਰਾਪਤੀ ਸਮਝਦਾ। ਤੇ ਹੁਣ ਬੇਨਤੀ ਕਰਦੇ ਹਾਂ ਸਰਦਾਰ ਅਮਰੀਕ ਸਿੰਘ ਜੀ, ਦੋ ਦੋ ਮਿੰਟ ਲਾ ਲਓ, ਦੋ ਦੋ ਮਿੰਟ ਦਾ ਸਮਾਂ ਜੀ। ਉਸ ਤੋਂ ਬਾਅਦ ਚ ਯਾਦ ਬਾਈ ਸਾਡੇ ਜ਼ਿਲ੍ਹਾ ਆਗੂ ਉਹ ਵੀ ਦੋ ਮਿੰਟ ਲਈ ਤਿਆਰ ਰਹਿਣ। ਬਸ ਆਪਾਂ ਤਿੰਨ ਬੁਲਾਰੇ ਹੋਰ ਨੇ, ਉਸ ਤੋਂ ਬਾਅਦ ਚ ਆਪਾਂ ਫਿਰ ਜਿਵੇਂ ਹੈਗਾ ਚਾਹ ਦਾ ਪ੍ਰੋਗਰਾਮ ਆਪਣਾ, ਉਧਰ ਨੂੰ ਆਪਾਂ ਵਧਾਂਗੇ।
ਬਹੁਤ ਹੀ ਸਤਿਕਾਰਯੋਗ ਕਿਸਾਨ ਤੇ ਮਜ਼ਦੂਰ ਭਰਾਵੋ, ਅਹੁਦੇਦਾਰੋ, ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਤੋਂ ਸੁਣਦੇ ਆਉਂਦੇ ਸੀ ਕਿ ਮਜ਼ਦੂਰ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ, ਹੈਗਾ ਵੀ ਸੀ ਤੇ ਅੱਜ ਵੀ ਪਰਪੱਕ ਦਿਖਾਤਾ ਕਰਕੇ ਜਿਸ ਤਰ੍ਹਾਂ ਕਿ ਕਿਸਾਨਾਂ ਨੇ ਮਦਦ ਕਰੀ ਮਜ਼ਦੂਰਾਂ ਦੀ, ਮਜ਼ਦੂਰਾਂ ਨੇ ਕਿਸਾਨਾਂ ਦੀ ਮਦਦ ਕਰੀ। ਇਹ ਜ਼ਮੀਨ ਬੜੇ ਸੰਕਟ ਨਾਲ ਖਰੀਦੀ ਗਈ ਹੈ, ਇਸ ਤਰ੍ਹਾਂ ਸਿੱਧੇ ਪੈਰੀ ਨਹੀਂ ਇਹ ਖਰੀਦੀ ਗਈ ਹੈਗੀ, ਬੜੀਆਂ ਦਿੱਕਤਾਂ ਆਈਆਂ ਇਹ 'ਚ। ਉਸ ਕਰਕੇ ਸਾਰਿਆਂ ਦਾ ਹੀ ਧੰਨਵਾਦ ਹੈ। ਅਸੀਂ ਇੱਥੇ ਆਏ ਸੱਜਣਾਂ ਦਾ ਸਾਰਿਆਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੇ ਕਿਸੇ ਫਰਕ ਰਹਿ ਗਿਆ ਹੋਵੇ ਤਾਂ ਵੀ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।